जो आप पहली जनवरी तो हूं तक देखिए सिक्सटी नाइन पॉइंट समथिंग किलो आप हीरोइन फट चुके हैं तकरीबन सत्तर के नेड़े हो गई सत्तर किलो के नेड़े ਦੇ ਦਿਸ਼ਾਵਾਚਕ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਤਾਂ ਉਹਦੇ ਚੋਂ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਇਹ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ ਇਹ ਰੀਡ ਵੀ ਹੱਡੀ ਹੈ ਬੈਕਬੋਨ ਹੈ ਕਿਉਂਕਿ ਜੇ ਕਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੈਚਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ ਸੋ ਇਹਦੇ ਤੇ ਅਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46 ਲੱਖ 91 ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ ਜੋ ਮੁੰਡਲੀ ਪੁਛਕਤ ਦੇ ਵਿੱਚ ਇਹ ਕਿਲੋ ਰਿਕਵਰ ਹੋਈ ਸੀ ਛੇੜਾ ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਵਿੱਚ ਜਿਹੜਾ ਬੰਦਾ ਫਰਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਜੀ ਰੈਸ਼ ਹੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਸਿਆਣੀ son of ਦਲਵਾਲ ਸਿਆਣੀ ਜਗਤ ਕੌਲੀ ਭਵਾਨੀ ਹਰਿਆਣਾ ਇਹਨੂੰ ਰੈਸ਼ ਕੀਤਾ ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਇਹ ਲੋਕ ਇਹਦੇ ਸ਼ਾਮਲ ਨੇ ਫਿਰ ਰੋਤਨਜੀਤ ਐਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ ਚੁੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਹਾਵਾ ਪਿੰਡ ਹੈ ਅੰਮ੍ਰਿਤਸਰ ਰੂਲ ਦਾ ਫਿਰ ਹੌਣਡੇਟਾ ਸਮਰਮੀਤ ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਹੈ ਕਿ ਯੂਐਸ ਬੇਸਡ ਬਰੇਡ ਨੋਟੋਰੀਅਲ ਸਮਗਲਰ ਨੇ ਇੱਕ ਤਾਂ ਗੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚਾਵਾ ਦੋਨੋਂ ਅੰਮ੍ਰਿਤਸਰ ਰੋਡ ਉਂਤੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਰਾ ਨੈ ਹੋ ਕੇ ਰੂਟੇ ਜਾਂਦਾ ਸੀ ਪਾਕਿਸਤਾਨ ਔਰ ਇਹਦੇ ਚ리에 ਜੇ ਵੀ ਕਾਰਵਾਈ ਅਸੀਂ ਕਰ ਰਹੇ ਆ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛ ਕੇ ਤੁਮੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪ੍ਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ ਉਹ ਉਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਂਡਓਵਰ ਕਰਮ ਜਾਂਦਾ ਸੀ ਡਰਗ ਮੰਨਿਆ ਹਵਾਲਾ ਮੰਨੀ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ ਸੋ ਕਾਫੀ ਆਰਗੇਨਾਈਜ਼ ਵੇਜ ਇਹ ਕੰਮ ਕਰਦੇ ਰਹੇ ਔਰ ਵਾਇਆ ਦੁਬਈ 온 ਟੂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ ਸੋ ਮੈਂ ਸਮਝਦਾ ਕਿ ਬਹੁਤ ਸੋਨਾ ਕੰਮ ਇਹ ਹੋਇਆ ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਦੂ ਸਾਹਿਬ ਜਿਹੜਾ ਸੰਦੂ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰੀਕਵਾਰ ਦੁਆਰਾ ਬਹੁਤ ਅੱਛਾ ਕੰਮ ਕੀਤਾ ਹੈ ਤੇ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ ਥੈਂਕ ਯੂ ਜੀ